ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਭ੍ਰਿਸ਼ਟਾਚਾਰ ਦੇ ਖਿਲਾਫ ਵਿਜੀਲੈਂਸ ਦੀ ਮੁਹਿੰਮ ਲਗਾਤਾਰ ਜਾਰੀ। ਇੱਕ ਹੋਰ ਰਿਸ਼ਵਤ ਲੈਂਦਾ ਚੜ੍ਹਿਆ ਵਿਜੀਲੈਂਸ ਦੇ ਅੜਿੱਕੇ, ਮਾਮਲਾ ਦਰਜ ਕਰ ਕੀਤੀ ਜਾ ਰਹੀ ਅਗਲੀ ਕਾਨੂੰਨੀ ਕਾਰਵਾਈ। ਵਿਜੀਲੈਂਸ ਦੇ ਅਧਿਕਾਰੀਆਂ ਦੇ ਵੱਲੋਂ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਗਿਆ ਕਿ ਫੜਿਆ ਗਿਆ ਇਹ ਮੁਲਜ਼ਮ ਇੱਕ ਪੁਲਿਸ ਮੁਲਾਜ਼ਮ ਹੈ ਤੇ ਕਮਾਂਡੋ ਦੇ ਵਿੱਚ ਤੈਨਾਤ ਹੈ, ਜਿਸ ਦੇ ਵੱਲੋਂ ਨਾਲ ਦੇ ਹੀ ਇੱਕ ਮੁਲਾਜ਼ਮ ਦੀ ਸਰਵਿਸ ਬਹਾਲੀ ਦੀ ਇਵਜ਼ ਦੇ ਵਿੱਚ ਰਿਸ਼ਵਤ ਦੀ ਮੰਗ ਕੀਤੀ ਗਈ ਸੀ ਅਤੇ ਪੰਜਾਹ ਹਜ਼ਾਰ ਦੇ ਵਿੱਚ ਸੌਦਾ ਤੈਅ ਹੋ ਗਿਆ ਸੀ ਅਤੇ ਜਿਸ ਤੋਂ ਬਾਅਦ ਮੁੱਦਈ ਦੇ ਵੱਲੋਂ ਵਿਜੀਲੈਂਸ ਕੋਲ ਪਹੁੰਚ ਕੀਤੀ ਗਈ ਅਤੇ ਵਿਜੀਲੈਂਸ ਦੇ ਵੱਲੋਂ ਜਾਲ ਵਿਛਾ ਕੇ ਇਸ ਨੂੰ ਪੰਜਾਹ ਹਜ਼ਾਰ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਮੁਕੱਦਮਾ ਦਰਜ ਕਰ ਇਸ ਤੇ ਕਾਨੂੰਨੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਅਤੇ ਮਾਣਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਸ ਦਾ ਰਿਮਾਂਡ ਆਦਿ ਹਾਸਲ ਕੀਤਾ ਜਾਵੇਗਾ, ਜਿਸ ਦੇ ਵਿੱਚ ਹੋਰ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦੱਸ ਦਈਏ ਕਿ ਸੋਮਵਾਰ ਨੂੰ ਵੀ ਵਿਜੀਲੈਂਸ ਦੇ ਵੱਲੋਂ ਕਾਰਵਾਈ ਕਰਦੇ ਹੋਏ ਇੱਕ ਰਿਸ਼ਵਤਖੋਰ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਲਗਾਤਾਰ ਵਿਜੀਲੈਂਸ ਦੇ ਵੱਲੋਂ ਇਹ ਕਾਰਵਾਈ ਹੈ, ਜਿਸ ਦੇ ਵਿੱਚ ਭ੍ਰਿਸ਼ਟਾਚਾਰੀਆਂ ਦੀ ਧਰਪਕੜ ਜਾਰੀ ਹੈ।
ਇਹ ਇਹਦੇ 'ਚ ਪਰਮਿੰਦਰ ਸਿੰਘ ਹੈੱਡ ਕਾਂਸਟੇਬਲ ਨੇ ਸਾਡੇ ਕੋਲੇ ਅਪਰੋਚ ਕੀਤਾ ਸੀ। ਉਹਦੀ ਅ, ਕਿਸੇ ਮੁਕੱਦਮੇ 'ਚ ਖਰਾਜ ਰਿਪੋਰਟ ਭਰ ਭਰੀ ਗਈ ਸੀ, ਉਹਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ। ਉਹਦੀ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਸੀਗੀ, ਉਹ ਇਹਦਾ ਜਿਹੜਾ ਅ, ਇੱਕ ਤਰਸੇਮ ਸਿੰਘ ਨਾਂ ਦਾ ਹੈੱਡ ਕਾਂਸਟੇਬਲ ਸੀਗਾ, ਉਹ ਕਹਿੰਦਾ ਮੈਂ ਫਾਈਲ ਕਰਾ ਦੂੰਗਾ ਜੀ, ਕਰ ਦੂੰਗਾ। ਉਹਦੇ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਕੀਤੀ ਸੀ। ਤਾਂ ਉਹ ਤਰਸੇਮ ਸਿੰਘ ਨੂੰ ਜਦੋਂ ਪੰਜਾਹ ਹਜ਼ਾਰ ਦੀ ਡਿਮਾਂਡ ਕੀਤੀ ਤਾਂ ਉਹਨੇ ਨਾਲ ਹੀ ਕਿਹਾ ਵੀ ਜਿਹੜਾ ਨਛੱਤਰ ਸਿੰਘ ਹੌਲਦਾਰ ਨੂੰ ਤੁਸੀਂ ਹੈਂਡਓਵਰ ਕਰ ਦਿਓ ਪੈਸੇ। ਪਰਮਿੰਦਰ ਨੇ ਜਿਹੜਾ ਉਹਨੂੰ ਨਛੱਤਰ ਸਿੰਘ ਨੂੰ ਹੈਂਡਓਵਰ ਕਰਕੇ ਮਤਲਬ ਸਾਡੇ ਕੋਲੇ ਅਪਰੋਚ ਪਹਿਲਾਂ ਕੀਤਾ ਸੀਗਾ। ਅਸੀਂ ਉਹ ਸਾਰੀ ਕਾਰਵਾਈ ਕਰਦੇ ਹੋਏ ਉਹਨੂੰ ਰੈੱਡ ਹੈਂਡਡ ਟਰੈਪ ਕੀਤਾ।
ਅ, ਸਰ, ਦੋਨੇ ਹੀ ਅ, ਪੁਲਿਸ ਕਰਮਚਾਰੀ ਨੇ ਜੀ ਇਹ?
ਦੋਨੇ ਪੁਲਿਸ ਕਰ- ਕਰਮਚਾਰੀ ਨੇ, ਕਮਾਂਡੋ ਦੇ ਵਿੱਚ ਫਾਈਵ ਫਿਫਥ ਕਮਾਂਡੋ 'ਚ ਤਾਇਨਾਤ ਨੇ।
ਸ਼ਿਕਾਇਤਕਰਤਾ ਨੇ?
ਜਿਹੜਾ ਸ਼ਿਕਾਇਤ ਕਰਤਾ ਉਹ ਵੀ ਹੈੱਡ ਕਾਂਸਟੇਬਲ ਹੈਗਾ ਜੀ।
ਅ, ਸਰ, ਇਸ 'ਚ ਹੋਰ ਕੀ ਸਾਹਮਣੇ ਆਇਆ ਹੈਗਾ?
ਹਾਲੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ।
ਹਾਂਜੀ।
ਇਨਵੈਸਟੀਗੇਸ਼ਨ ਕਰਕੇ ਜੋ ਵੀ ਮਤਲਬ ਚੱਲ ਰਿਹਾ ਹੈਗਾ, ਕਿਉਂਕਿ ਇੱਕ ਬੰਦਾ ਭੱਜਿਆ ਹੋਇਆ ਜਿਹੜਾ ਤਰਸੇਮ ਸਿੰਘ ਹੈਗਾ, ਉਹਨੂੰ ਰਾਉਂਡ ਅਪ ਕਰਕੇ ਜਿਹੜਾ ਅੱਗੇ ਖੁਲਾਸੇ ਹੋਣਗੇ, ਉਹਦੇ ਮੁਤਾਬਕ ਫਿਰ ਅੱਗੇ ਦੱਸਿਆ ਜਾਊਗਾ।
ਸਰ, ਇਹ ਕਿਸ ਪੋਸਟ ਤੇ ਕੰਮ ਕਰਦੇ ਸੀਗੇ ਜੀ?
ਇਹ ਹੈੱਡ ਕਾਂਸਟੇਬਲ ਨੇ ਜੀ ਦੋਨੇ।
ਐਜ ਏ ਮੁਨਸ਼ੀ ਹੈ ਜਾਂ ਕਿਸ ਤਰ੍ਹਾਂ?
ਇਹ ਇਹ ਸੀਡੀਓ ਜਿਹੜਾ ਤਰਸੇਮ ਸਿੰਘ ਦਾ ਸੀਡੀਓ ਹੁੰਦਾ ਕਮਾਂਡੋ ਦਾ, ਇਹਨਾਂ ਦੇ ਉਹਦੇ ਕੋਲੇ ਚਾਰਜ ਹੁੰਦੇ ਨੇ, ਕੋਤ ਕੂਤ ਦਾ ਸਾਰਾ ਚਾਰਜ ਇਹਦੇ ਕੋਲੇ ਹੁੰਦਾ, ਅਸਲਾ ਉਸਲਾ ਇਸ਼ੂ ਕਰਨਾ ਹੁੰਦਾ, ਹੋਰ ਹੁੰਦਾ। ਤੇ ਜਿਹੜਾ ਇਹ ਉਹਦਾ ਸਹਾਇਕ ਸੀਗਾ ਮੁੰਡਾ ਜਿਹੜਾ ਅਰੈਸਟ ਕੀਤਾ ਗਿਆ।
ਸਰ, ਜਿਹੜੀ ਖਾਰਜ ਰਿਪੋਰਟ ਦੀ ਗੱਲ ਕਰ ਰਹੇ ਹੋ, ਕੋਈ ਡਿਪਾਰਟਮੈਂਟਲ ਸੀ ਜਾਂ ਕਿਸੇ ਤਰ੍ਹਾਂ ਦੀ ਕੋਈ ਵਿਭਾਗ?
ਕੋਈ ਮੁਕੱਦਮੇ ਦੇ ਵਿੱਚ ਡਿਪਾਰਟਮੈਂਟਲ ਉਹਦੀ ਖੁੱਲ੍ਹੀ ਸੀਗੀ, ਇੱਕ ਮੁਕੱਦਮਾ ਦੇ ਖਿਲਾਫ ਦਰਜ ਹੋਇਆ ਸੀ, ਉਹ ਅਖਰਾਜ ਰਿਪੋਰਟ ਭਰੀ ਗਈ ਸੀ। ਅਖਰਾਜ ਰਿਪੋਰਟ ਦੇ ਵਿੱਚ ਉਹਦੀ ਜਿਹੜੀ ਸਰਵਿਸ ਸੀ ਕੱਚੇ ਤੌਰ ਤੇ ਕੱਟੀ ਗਈ ਸੀ ਦੋ ਸਾਲ ਦੀ, ਉਹਨੂੰ ਬਹਾਲ ਕਰਾਉਣ ਵਾਸਤੇ ਇਹਨੇ ਡਿਮਾਂਡ ਕੀਤੀ ਸੀ।
ਠੀਕ ਹੈ, Thank you.